ਦੇਖੋ ਜੀ, ਸਾਨੂੰ ਰਾਤੀ ਪਤਾ ਲੱਗਿਆ ਕਿ ਦੱਤਾ ਜੀ ਦੀ ਸਿਵਲ ਲਾਈਨ ਰੋਡ ਤੇ ਦੁਕਾਨ ਹੈ, ਇੱਥੇ ਕੋਈ ਦੋ ਨਕਾਬਪੋਸ਼ ਆਏ ਨੇ ਤੇ ਰਿਵਾਲਵਰ ਦੀ ਨੋਕ ਤੇ ਇਹਨਾਂ ਦੀ ਦੁਕਾਨ ਤੋਂ ਲੁੱਟ ਖੋਹ ਕੀਤੀ ਹੈ ਔਰ ਇਹ ਬਾਅਦ ਸ਼ਟਰ ਬੰਦ ਕਰਕੇ ਚਲੇ ਗਏ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਸ਼ਹਿਰ ਦਾ ਪੋਸ਼ ਏਰੀਆ, ਸਿਵਲ ਲਾਈਨ ਰੋਡ ਹੈ, ਇੱਥੇ ਸੈਸ਼ਨ ਜੱਜ ਵੀ ਇੱਥੇ, ਡੀਸੀ ਸਾਹਿਬ ਦੀ ਕੋਠੀ ਵੀ ਇੱਥੇ, ਐਸਐਸਪੀ ਸਾਹਿਬ ਦੀ ਕੋਠੀ ਵੀ ਇੱਥੇ ਤੇ ਵੱਡੇ ਵੱਡੇ ਅਫਸਰਾਂ ਦੀ ਕੋਠੀ ਵੀ ਇੱਥੇ। ਜੇ ਸ਼ਹਿਰ ਦੇ ਵਿੱਚ ਇਹ ਏਰੀਆ ਨਹੀਂ ਸਿਕਿਉਰ ਹੈਗਾ ਤਾਂ ਮੇਰੇ ਖਿਆਲ ਨਾਲ ਫਿਰ ਗੁਰਦਾਸਪੁਰ ਪ੍ਰਸ਼ਾਸਨ ਨੂੰ ਹੱਥ ਖੜ੍ਹੇ ਕਰ ਦੇਣੇ ਚਾਹੀਦੇ ਕਿ ਸਾਡੇ ਵੱਸ ਦੀ ਨਹੀਂ ਗੱਲ ਹੈਗੀ ਸਿਕਿਉਰਿਟੀ। 5-6 ਦਿਨ ਪਹਿਲਾਂ ਸਿਟੀ ਥਾਣੇ ਦੇ ਬਾਹਰ ਇੱਕ ਧਮਾਕਾ ਹੋਇਆ ਤੇ ਲੋਕਲ ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਟਾਇਰ ਫਟ ਗਿਆ। ਤੇ ਹੁਣ ਰਾਤ ਦੀ ਅਸੀਂ ਦਿੱਲੀ ਪੁਲਿਸ ਦੀ ਇੰਟਰਵਿਊ ਸੁਣਨ ਡਏ ਹਾਂ, ਉਹ ਕਹਿ ਰਹੇ ਕਿ ਅਸੀਂ ਕੁਝ ਬੰਦੇ ਫੜੇ ਆ ਤੇ ਉਹਨਾਂ ਨੇ ਗੁਰਦਾਸਪੁਰ ਥਾਣੇ ਦੇ ਬਾਹਰ ਗ੍ਰਨੇਡ ਹਮਲਾ ਕੀਤਾ। ਮਤਲਬ ਕਿ ਲੋਕਲ ਪ੍ਰਸ਼ਾਸਨ ਨੂੰ ਇਹ ਵੀ ਨਹੀਂ ਪਤਾ ਕਿ ਗ੍ਰਨੇਡ ਹਮਲਾ ਹੋਇਆ ਕਿ ਟਾਇਰ ਫਟ ਗਿਆ। ਇੱਦਾਂ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਪੁਲਿਸ ਤੇ ਪ੍ਰਸ਼ਾਸਨ ਟੋਟਲੀ ਨਾਕਾਮ ਔਰ ਲੋਕੀ ਇਸ ਟਾਈਮ ਡਰ ਤੇ ਦਹਿਸ਼ਤ ਦੇ ਵਿੱਚ ਜੀ ਰਹੇ ਨੇ। ਔਰ ਸਾਡੀ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ ਅਪੀਲ ਹੈ, ਜੇ ਤੁਹਾਡੇ ਕੋਲ ਕੰਟਰੋਲ ਹੁੰਦਾ ਠੀਕ ਹੈ, ਨਹੀਂ ਤਾਂ ਅਦਰਵਾਈਜ਼ ਹੁਣ ਅਸੀਂ ਸੈਂਟਰ ਨੂੰ ਤੇ ਗਵਰਨਰ ਸਾਹਿਬ ਨੂੰ ਮਿਲ ਕੇ ਇੱਕੋ ਗੱਲ ਕਹਿ ਸਕਦੇ ਕਿ ਪੰਜਾਬ ਨੂੰ ਰਾਸ਼ਟਰਪਤੀ ਰਾਜ ਹੀ ਲਾ ਦਿਓ, ਗੱਲ ਮੁੱਕ ਗਈ।
ਘਟਨਾ ਵੀ ਇਹ ਦਿਨ ਦਿਹਾੜੇ ਹੋਈ ਹੈ।
ਦੇਖੋ, ਘਟਨਾ ਦਿਨ ਦਿਹਾੜੇ ਹੋਈ ਹੈ, 7:30 ਵਜੇ ਦਾ ਟਾਈਮ ਹੈ, ਉਹ ਪੋਸ਼ ਏਰੀਆ, ਸਭ ਆਵਾਜਾਈ, ਜੇ ਬੰਦੇ ਮੂੰਹ ਬੰਨ੍ਹ ਕੇ ਸ਼ਹਿਰ ਦੇ ਵਿੱਚੋਂ ਨਿਕਲ ਕੇ ਆਏ ਯਾਰ, ਮਤਲਬ ਕਿਤੇ ਨਾਕਾ ਨਹੀਂ ਹੈਗਾ ਉਹਨਾਂ ਨੂੰ ਰੋਕਣ ਵਾਲਾ ਕਿ ਤੁਸੀਂ ਮੂੰਹ ਬੰਨ੍ਹ ਕੇ ਕਿੱਧਰ ਨਿਕਲੇ? ਉਹ ਵਾਰਦਾਤ ਕਰਕੇ ਵੀ ਉਹ ਨਿਕਲ ਕੇ ਫੇਰ ਨਹੀਂ ਕਿਤੇ ਰੋਕਿਆ। ਵਾਰਦਾਤ ਜਦੋਂ ਵੀ ਕੋਈ ਹੋ ਜਾਂਦੀ, ਉਹਦੇ ਬਾਅਦ ਤੁਸੀਂ ਦੇਖੋ ਪੁਲਿਸ ਇੱਕ ਦੋ ਦਿਨ ਐਕਟਿਵ ਹੁੰਦੀ ਆ, ਰਾਤ ਨਾਕੇ ਲੱਗਦੇ ਆ ਤੇ ਫਿਰ ਉਹਦੇ ਬਾਅਦ ਉਹੀ ਹਾਲ ਹੋ ਜਾਂਦਾ ਵਾ।
ਅੱਜ ਅੰਮ੍ਰਿਤਸਰ ਗਏ ਜੀ, ਪ੍ਰੈਸ ਕਾਨਫਰੰਸ ਕਰਨ ਤੇ।
ਦੇਖੋ, ਇਹ ਸਾਡੇ ਧਿਆਨ ਚ ਨਹੀਂ ਹੈ, ਤੁਸੀਂ ਪੱਤਰਕਾਰ ਸਾਥੀ ਹੋ, ਸ਼ਾਇਦ ਤੁਹਾਡੇ ਧਿਆਨ ਚ ਹੋਇਆ। ਜਿਹੜੀ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਹੈ, ਉਹ ਉਹਨਾਂ ਨੂੰ ਹੀ ਪਤਾ ਹੋਏਗਾ।
ਇੱਕ ਦੁਕਾਨਦਾਰ ਕਹਿ ਰਿਹਾ ਕਿ ਟਾਈਮ ਨਾਲ ਦੁਕਾਨਾਂ ਬੰਦ ਕਰ ਦਈਏ, ਪਰ 7:30 ਵਜੇ ਤੋਂ ਪਹਿਲਾਂ ਕੋਈ ਕੀ ਦੁਕਾਨ ਬੰਦ?
ਜੇ ਟਾਈਮ ਨਾਲ ਦੁਕਾਨਾਂ ਬੰਦ ਕਰਨੀਆਂ ਦੁਕਾਨਦਾਰ ਕਹਿ ਰਿਹਾ, ਤਾਂ ਦੁਕਾਨਦਾਰ ਰੋਟੀ ਕਿੱਥੋਂ ਖਾਏਗਾ ਫਿਰ? ਜੇ ਇੱਦਾਂ ਦੀ ਨੌਬਤ ਆ, ਮੈਂ ਤਾਂ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਨਾ।
ਟਾਈਮ ਘੱਟੋ ਘੱਟ 8 ਵਜੇ ਤੱਕ ਤੇ ਖੁੱਲ੍ਹੀਆਂ ਰੱਖਣ।
ਯਾਰ, 8-9 ਵਜੇ ਤੱਕ, ਡੈਮੋਕ੍ਰੇਸੀ 'ਚ ਜੀ ਰਹੇ ਹਾਂ, 8-9 ਵਜੇ ਤੱਕ ਖੁੱਲ੍ਹੀਆਂ ਰੱਖਣ। ਮੈਂ ਤਾਂ ਕਹਿ ਰਿਹਾ ਜੇ ਇੱਦਾਂ ਦੇ ਹਾਲਾਤ ਹੈ, ਦੁਕਾਨਦਾਰ ਨਹੀਂ ਸੇਫ ਮਹਿਸੂਸ ਕਰਨ ਡੇ, ਇੱਦਾਂ ਕਰੋ, ਸ਼ਟਰ ਸੁੱਟੋ, ਤਾਲੇ ਲਾਓ ਤੇ ਚਾਬੀਆਂ ਲੋਕਲ ਲੀਡਰਾਂ ਤੇ ਲੋਕਲ ਸਰਕਾਰ ਦੇ ਹਵਾਲੇ ਕਰੋ ਕਿ ਅਸੀਂ ਆਪਣੀ ਰੋਜੀ ਰੋਟੀ ਨਹੀਂ ਕਮਾ ਸਕਦੇ, ਸਾਨੂੰ ਰੋਜੀ ਰੋਟੀ ਦੇ ਦਿਓ।
ਪ੍ਰਸ਼ਾਸਨ ਫੇਲ ਸਾਬਤ ਹੋਇਆ ਭਾਜੀ?
ਉਹ ਬਿਲਕੁਲ ਫੇਲ ਹੋ ਰਿਹਾ, ਇਸ ਤੋਂ ਵੱਡਾ ਕੀ ਚਾਹੀਦਾ? 4 ਦਿਨ ਪਹਿਲਾਂ ਅਟੈਕ ਹੋਇਆ ਥਾਣੇ ਦੇ ਬਾਹਰ, ਹੁਣ ਉਹਦੇ ਬਾਅਦ ਇੰਨੀ ਚੈਕਿੰਗ ਹੋਣ ਦੇ ਬਾਅਦ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਤੇ ਫਿਰ ਤੁਸੀਂ ਇਹਨੂੰ ਫੇਲ ਹੀ ਗਿਣੋਗੇ? ਜੇ ਪ੍ਰਸ਼ਾਸਨ ਕਹਿੰਦਾ ਕਿ ਪ੍ਰਸ਼ਾਸਨ ਫੇਲ ਨਹੀਂ ਹੈਗਾ ਜਾਂ ਸ਼ਹਿਰ 'ਚ ਖੌਫ ਨਹੀਂ ਹੈਗਾ, ਮੈਂ ਇੱਕੋ ਗੱਲ ਪੁੱਛਣ ਲੱਗਾ, ਤੁਸੀਂ ਪੁਲਿਸ ਲਾਈਨ ਦੇਖ ਲਓ, ਪੁਲਿਸ ਲਾਈਨ ਦੇ ਕੁਆਟਰ ਦੇਖ ਲਓ ਤੇ ਥਾਣੇ ਦੇਖ ਲਓ, ਫਿਰ ਇਹਨਾਂ ਨੇ ਕੰਧਾਂ 12-12 ਫੁੱਟ ਉੱਚੀਆਂ ਕਰਕੇ ਤੇ ਤਾਰਾਂ ਕਿਉਂ ਲਾਤੀਆਂ? ਦਾ ਮਤਲਬ ਇਹਨਾਂ ਨੂੰ ਕਿਤੇ ਨਾ ਕਿਤੇ ਆਪ ਵੀ ਡਰ ਹੈਗਾ। ਤੇ ਲੋਕ ਕਿੱਥੇ ਜਾਣ? ਲੋਕ ਹੁਣ ਤਾਰਾਂ ਲਾ ਕੇ ਘੁੰਮਣ? ਆਪਣੀਆਂ ਕੰਧਾਂ ਉੱਚੀਆਂ ਕਰ ਲਈਆਂ, ਲੋਕ ਵੀ ਤਾਰਾਂ ਲਾ ਕੇ ਘੁੰਮਣ। ਇਹਦਾ ਮਤਲਬ ਕਿ ਪ੍ਰਸ਼ਾਸਨ ਵੀ ਮੰਨਦਾ ਕਿਤੇ ਨਾ ਕਿਤੇ ਡਰ ਹੈਗਾ। ਦੇਖੋ, ਇੱਕ ਤੇ ਸਾਡੇ ਦੱਤਾ ਜੀ ਸਾਥੀ ਨੇ ਪੁਰਾਣੇ, ਭਾਜਪਾ ਦੇ ਸੈਕਟਰੀ ਰਹਿ ਚੁੱਕੇ ਨੇ। ਅਸੀਂ ਇੱਕੋ ਮੰਗ ਕਰਨੇ ਆ, ਇਕੱਲਾ ਦੱਤਾ ਜੀ ਨਹੀਂ, ਪੂਰੇ ਸ਼ਹਿਰ ਲਈ, ਦੁਕਾਨਦਾਰਾਂ ਲਈ ਵੀ, ਸ਼ਹਿਰ ਵਾਸੀਆਂ ਲਈ ਪ੍ਰਸ਼ਾਸਨ ਨੂੰ ਸੇਫਟੀ ਦਾ ਬੰਦੋਬਸਤ ਕਰਨਾ ਚਾਹੀਦਾ ਔਰ ਸੋਸ਼ਲ ਸਿਕਿਉਰਿਟੀ ਚਾਹੀਦੀ ਹੈ।